ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਨਾਲ ਮੌਜੂਦ ਨੇ ਸਰਦਾਰ ਗੁਰਮਿਲਾਪ ਸਿੰਘ ਭੁੱਲਰ ਐਡਵੋਕੇਟ ਸਾਹਿਬ, ਤੇ ਆਪਣੇ ਟਾਈਮ ਦੇ ਬਹੁਤ ਵਧੀਆ ਐਥਲੀਟ ਰਹਿ ਚੁੱਕੇ ਨੇ। ਅੱਜ ਇਹਨਾਂ ਨੂੰ ਮੈਂ ਬੁਲਾਇਆ ਕਿ ਖੇਡਾਂ ਬਾਰੇ ਕੁਝ ਜਿਹੜੀ ਹੈਗੀ ਆ ਰੋਚਕ ਜਾਣਕਾਰੀ ਸਾਨੂੰ ਦੇਣਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਉੱਤੇ।
ਹਾਂਜੀ, ਸਤਿ ਸ਼੍ਰੀ ਅਕਾਲ।
ਤਾਂ ਵਕੀਲ ਸਾਹਿਬ, ਤੁਸੀਂ ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ ਆਪ ਖੁਦ ਇੱਕ ਐਥਲੀਟ ਰਹੇ ਹੋ, ਖਿਡਾਰੀ ਰਹੇ ਹੋ ਚੰਗੇ, ਤੇ ਤੁਹਾਡੀ ਜਿਹੜੀ ਆਪਣੀ ਗੇਮ ਸੀ ਤੇ ਉਸ ਦੇ ਬਾਰੇ ਕੁਝ ਦੱਸਿਓ, ਤੇ ਉਸ ਤੋਂ ਬਾਅਦ ਫਿਰ ਕੁਝ ਮੇਰੇ ਜਿਹੜੇ ਸਵਾਲ ਨੇਗੇ ਤੁਸੀਂ ਉਹਨਾਂ ਦਾ ਵੀ ਜਵਾਬ ਦੇਣਾ।
ਹਾਂਜੀ, ਮੇਰੀ ਤਾਂ ਗੇਮ ਸੀ ਜੀ ਡਿਸਕਸ ਥਰੋ।
ਹੂੰ। ਓਕੇ ਜੀ।
ਅਤੇ ਕਦੇ ਸ਼ੌਂਕ ਲਈ ਸ਼ਾਟ ਪੁੱਟ ਵਗੈਰਾ ਵੀ ਕਰ ਲਈਦਾ ਸੀਗਾ,
ਠੀਕ ਹੈ ਜੀ।
ਜਾਣੀ ਪ੍ਰੋਫੈਸ਼ਨਲੀ ਡਿਸਕਸ ਸੀ।
ਓਕੇ।
ਡਿਸਕ ਡਿਸਕਸ ਇੱਕ ਟੈਕਨੀਕਲ ਜਿਹਾ ਇਵੈਂਟ ਹੈ ਜੀ, ਜਿਹਦੇ ਵਿੱਚ ਓਵਰਆਲ ਬੰਦੇ ਦੇ ਵਿੱਚ ਕੁਆਲਿਟੀ ਹੋਣੀ ਚਾਹੀਦੀ ਹੈ।
ਹਾਂਜੀ। ਬਿਲਕੁਲ।
ਟੈਕਨੀਕ, ਸਟਰੈਂਥ, ਪਾਵਰ, ਸਟੈਮਿਨਾ ਹਰ ਚੀਜ਼ ਕਾਊਂਟ ਕਰਦੀ ਹੈ।
ਹੂੰ। ਓਕੇ। ਤੇ ਇਹ ਡਿਸਕਸ ਦਾ ਜਿਹੜਾ ਤੁਸੀਂ ਇਵੈਂਟ ਕੀਤਾ ਗਾ, ਇਹ ਕਿਹੜੇ ਸੰਨ ਦੇ ਵਿੱਚ ਤੁਸੀਂ ਸ਼ੁਰੂ ਕਰਿਆ ਸੀ ਤੇ ਕਿੰਨਾ ਟਾਈਮ ਤੁਸੀਂ ਇਹ ਕੀਤਾ?
ਮੈਂ ਦੋ ਹਜ਼ਾਰ ਚਾਰ ਦੇ ਵਿੱਚ ਸ਼ੁਰੂ ਕਰੀ ਸੀ ਜੀ ਇਹ, ਅਤੇ ਦੋ ਹਜ਼ਾਰ ਅੱਠ ਤੱਕ ਮੈਂ ਇਹ ਕੰਟੀਨਿਊ ਕਰੀ।
ਠੀਕ ਹੈ ਜੀ। ਠੀਕ ਹੈ।
ਉਸ ਤੋਂ ਬਾਅਦ ਮੇਰੇ ਇੰਜਰੀ ਹੋ ਗਈ ਸੀ, ਉਹ ਫਿਰ ਮੈਨੂੰ ਛੱਡਣਾ।
ਓਕੇ। ਉਸ ਬਾਰੇ ਮੈਨੂੰ ਪਤਾ ਗਾ ਤੇ ਜਿਹੜੀ ਤੁਹਾਡੀ ਡਿਸਕਸ ਸੀ, ਮੈਂ ਖੁਦ ਵੀ ਉਦੋਂ ਇਸ ਟਾਈਮ ਸੁਨਾਮ ਸਟੇਡੀਅਮ ਦੇ ਵਿੱਚ ਮੈਂ ਅਤੇ ਆਪਣੇ ਪਿੰਡ ਦਾ ਮੁੰਡਾ ਸੀਗਾ ਇੱਕ ਹੋਰ, ਜਦੋਂ ਅਸੀਂ ਕਾਲਜ 'ਚ ਤੁਹਾਨੂੰ ਦੇਖਣ ਗਏ ਸੀਗੇ ਤਾਂ ਮੈਂ ਦੇਖਿਆ ਸੀ ਤੁਹਾਡੀ ਡਿਸਕਸ ਦੀ ਪਲੇ ਜਾਣੀ ਬਹੁਤ ਮਤਲਬ ਵਧੀਆ ਸੀਗੀ, ਹੈ ਨਾ, ਮਤਲਬ ਔਰ ਤੁਹਾਡੀ ਮੇ ਬੀ ਅਠਤਾਲੀ ਮੀਟਰ ਦੇ ਲਗਭਗ ਹੈ ਨਾ ਕੋਈ ਡਿਸਕਸ ਸੀ।
ਹਾਂਜੀ ਹਾਂ, ਮੈਂ ਅਠਤਾਲੀ ਮੀਟਰ ਥਰੋ ਲਾਈ ਹੈ ਬੈਸਟ ਆਪਦੀ ਲਾਈਫ ਦੀ।
ਥਰੋ ਮਾਰੀ ਆ। ਹੂੰ।
ਅਤੇ ਅਤੇ ਮੇਰੀ ਬੜੀ ਯੰਗ ਏਜ 'ਚ, ਮੈਂ ਉਦੋਂ ਇੱਕੀ ਸਾਲ ਦਾ ਸੀ।
ਹੂੰ ਇੱਕੀਵਾਂ ਸਾਲ ਵੀ, ਮੈਂ ਇੱਕੀਵਾਂ ਸਾਲ ਹੋਣਾ ਮੈਨੂੰ ਲੱਗਦਾ।
ਇਹ ਇਹ ਆਪਦੇ ਆਪ ਦੇ ਵਿੱਚ ਇੱਕ ਪਰਫੋਰਮੈਂਸ ਸੀ ਵੀ ਇੱਕੀ ਸਾਲ ਦੀ ਉਮਰ 'ਚ ਦੋ ਕਿੱਲੋ ਵਾਲੀ ਅਠਤਾਲੀ ਮੀਟਰ ਲੱਗ ਗਈ ਸੀ ਥਰੋ।
ਹੂੰ।
ਬਹੁਤ।
ਬਿਲਕੁਲ ਬਿਲਕੁਲ। ਤੇ ਤੁਹਾਡੀ ਹਾਈਟ ਮੇ ਬੀ ਛੇ ਫੁੱਟ ਦੋ, ਛੇ ਤਿੰਨ।
ਛੇ ਤਿੰਨ। ਹਾਂਜੀ।
ਔਰ ਤੁਹਾਡਾ ਉਸ ਟਾਈਮ ਦਾ weight ਕਿੰਨਾ ਸੀ?
ਵੇਟ ਥੋੜ੍ਹਾ ਜਿਹਾ ਜ਼ਿਆਦਾ ਹੀ ਸੀਗਾ, ਵੇਟ ਇੱਕ ਸੌ ਪੰਦਰਾਂ।
ਹੂੰ। ਇੱਕ ਸੌ ਪੰਦਰਾਂ ਕਿੱਲੋ ਜੀ। ਚਲੋ ਬਹੁਤ ਵਧੀਆ ਜੀ। ਤੇ ਤੁਸੀਂ ਕੁਛ ਇਹ ਦੱਸੋ ਵੀ ਤੁਸੀਂ ਉਸ ਗੇਮ ਦੇ ਦੌਰਾਨ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਤੇ ਕੀ ਮਤਲਬ ਚੰਗਾ ਅਨੁਭਵ ਸੀਗਾ ਤੇ ਕੀ ਮਾੜਾ ਅਨੁਭਵ ਸੀਗਾ, ਉਹਦੇ ਬਾਰੇ ਕੁਛ ਦੱਸੋ। ਪਹਿਲਾਂ ਚੰਗਾ ਦੱਸੋ।
ਗੇਮਾਂ ਵੇਲੇ ਤਾਂ ਜੀ ਸਿੱਖਣ ਨੂੰ ਬਹੁਤ ਕੁਝ ਮਿਲਦਾ।
ਹੂੰ।
ਸਭ ਤੋਂ ਪਹਿਲੀ ਗੱਲ ਹੈ ਆਪਣੇ ਵਿੱਚ ਸਹਿਣਸ਼ੀਲਤਾ ਆਉਂਦੀ।
ਹੂੰ। ਸਹਿਣਸ਼ੀਲਤਾ ਆਉਂਦੀ ਹੈ।
ਸਪੋਰਟਮੈਨਸ਼ਿਪ ਹੈ ਨਾ ਜਿਹੜੀ, ਸਪੋਰਟਸਮੈਨਸ਼ਿਪ ਹੈ ਜਿਹੜੀ, ਇਹ ਮਤਲਬ ਖਿਡਾਰੀ 'ਚ ਹੀ ਹੁੰਦੀ।
ਹੂੰ। ਹੂੰ। ਖਿਡਾਰੀ।
ਦੂਜੀ ਗੱਲ, ਜਿਹੜਾ ਦਿਮਾਗ ਨੂੰ ਵਰਤਣ ਦਾ ਮੋਸਟਲੀ ਲੋਕ ਕਹਿ ਦਿੰਦੇ ਨੇ ਵੀ ਜਿਹੜੇ ਖਿਡਾਰੀ ਨੇ ਇਹ ਅਨਪੜ੍ਹ ਹੁੰਦੇ ਨੇ।
ਹੂੰ। ਹੂੰ।
ਉਹ ਇਹ ਵੀ ਸੱਚਾਈ ਹੈ ਕਿਸੇ ਹੱਦ ਤੱਕ, ਕਿਉਂਕਿ ਖਿਡਾਰੀ ਪੜ੍ਹਦੇ ਘੱਟ ਨੇ।
ਬਿਲਕੁਲ ਹਾਂ। ਹੂੰ। ਪੜ੍ਹਦੇ ਘੱਟ ਨੇ, ਪੜ੍ਹੇ ਲਿਖੇ ਘੱਟ ਹੁੰਦੇ ਨੇ।
ਪਰ ਇਹ ਨਹੀਂ ਕਹਿ ਸਕਦੇ ਵੀ ਉਹਨਾਂ ਦੇ ਦਿਮਾਗ ਨਹੀਂ ਹੁੰਦਾ, ਕਿਉਂਕਿ ਇੱਕ ਫੁੱਟਬਾਲ ਦੀ ਗੇਮ ਹੀ ਲੈ ਲਓ, ਉਹਦੇ ਵਿੱਚ ਕੁਝ ਮਾਈਕਰੋ ਸੈਕਿੰਡ ਹੁੰਦੇ ਨੇ, ਮੂਹਰੇ ਚਾਰ ਬੰਦੇ ਤੁਹਾਨੂੰ ਡਿਫੈਂਡ ਕਰਦੇ ਨੇ, ਇੱਕ ਗੋਲਕੀਪਰ ਡਿਫੈਂਡ ਕਰਦਾ, ਤੁਸੀਂ ਦੇਖਣਾ ਹੁੰਦਾ, ਨਾਲੇ ਬਾਲ ਲਿਜਾਣੀ ਹੈ, ਨਾਲੇ ਦੇਖਣਾ ਵੀ ਗੋਲ ਕਿਵੇਂ ਪਾਉਣਾ।
ਦਿਮਾਗ ਨਹੀਂ ਹੁੰਦਾ। ਹੂੰ। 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 ਬਿਲਕੁਲ।
ਇੰਨਾ ਛੇਤੀ ਡਿਸੀਜਨ ਲੈਣਾ ਇੱਕ ਖਿਡਾਰੀ ਹੀ ਲੈ ਸਕਦਾ, ਠੀਕ ਹੈ।
ਹੂੰ। ਬਿਲਕੁਲ ਬਿਲਕੁਲ।
ਅਤੇ ਇਸ ਲਈ ਹਾਂ, ਉਹ ਠੀਕ ਹੈ ਵੀ ਆਪਣਾ ਸਿਸਟਮ ਹੀ ਇਹੋ ਜਿਹਾ ਬਣ ਗਿਆ ਵੀ ਜਿਹੜਾ ਖੇਡਣ ਲੱਗ ਜਾਂਦੇ ਨੇ ਉਹ ਪੜ੍ਹਨ ਵਾਲਾ ਪਾਸਾ ਬੰਦ ਕਰ ਦਿੰਦੇ ਨੇ, ਪਰ ਉਹ ਇੱਦਾਂ ਦੀ ਗੱਲ ਕੋਈ ਨਹੀਂ, ਉਹਨਾਂ ਦਾ ਸਗੋਂ ਦਿਮਾਗ ਜ਼ਿਆਦਾ ਕੰਮ ਕਰਦਾ, ਕਿਉਂਕਿ ਇੱਕ ਪ੍ਰਵਰਬ ਵੀ ਹੈ, ਕਹਿੰਦੇ ਨੇ ਵੀ ਚੰਗੀ ਸਿਹਤ ਦੇ ਵਿੱਚ ਚੰਗਾ ਦਿਮਾਗ ਹੈ ਉਹ
ਬਿਲਕੁਲ ਜੀ। ਥੋੜ੍ਹਾ ਇਹ ਵੀ ਹੈ ਜੀ। ਚੰਗਾ ਦਿਮਾਗ, ਬਿਲਕੁਲ। ਅੱਛਾ, ਇਹ ਵੀ ਹੈ ਜੀ, ਦੇਖੋ ਜਿਹੜੇ ਹੁਣ ਪ੍ਰੈਜ਼ੈਂਟ ਟਾਈਮ ਦੀ ਲੈ ਲਓ, ਚਲੋ ਮੇਰੀ ਪਲੇਅਰ ਲਾ ਲਓ, ਉਹਨਾਂ ਨੂੰ ਕੀ ਹੈ, ਮਤਲਬ ਖੇਡ ਦੇ ਨਾਲ ਨਾਲ ਉਹਨਾਂ ਨੂੰ ਪੜ੍ਹਨਾ ਵੀ ਪੈ ਰਿਹਾ। ਬਰਡਨ ਦੋਨੋਂ ਪਾਸੇ ਆ। ਇੱਕ ਪਾਸੇ ਮੈਂ ਕਹਿ ਰਿਹਾ ਵੀ ਮੈਨੂੰ ਤੁਹਾਡੀ ਪਰਫੋਰਮੈਂਸ ਇੱਕ ਨੰਬਰ ਚਾਹੀਦੀ ਆ, ਉੱਧਰੋਂ ਟੀਚਰ ਵੀ ਕਹਿੰਦੇ ਹੁੰਦੇ ਨੇ ਉਹਨਾਂ ਨੂੰ ਕਿ ਤੁਸੀਂ ਪੜ੍ਹੋ, ਤੁਸੀਂ ਨੰਬਰ ਲਿਆਓ, ਚੰਗੇ ਨੰਬਰ ਲਿਆਓ। ਉਹਦਾ ਪੇਰੈਂਟਸ 'ਤੇ ਵੀ ਆ ਜਾਂਦੀ ਹੈ ਗੱਲ ਕਿ ਜਿਹੜੇ ਪੇਰੈਂਟਸ ਨੇਗੇ ਉਹ ਵੀ ਉਹਨਾਂ ਨੂੰ ਕਹਿੰਦੇ ਨੇ ਵੀ ਨੰਬਰ ਲਓ, ਅਸੀਂ ਤੁਹਾਡੀ ਪੜ੍ਹਾਈ 'ਤੇ ਖਰਚਾ ਕਰ ਰਹੇ ਹਾਂ। ਹੂੰ। ਅਤੇ ਗੇਮ ਦੇ ਉੱਤੇ ਇਸ ਚੀਜ਼ ਦਾ ਇਫੈਕਟ ਪੈਂਦਾ।
ਬਹੁਤ ਵਧੀਆ। ਨਹੀਂ, ਬਸ ਇੰਨਾ ਕੀ ਇਫੈਕਟ ਪੈਂਦਾ ਵੀ ਉਹਨਾਂ ਕੋਲੇ ਜਦੋਂ ਪ੍ਰੋਫੈਸ਼ਨਲ ਹੁੰਦੇ ਨੇ, ਗੇਮ ਗੇਮ 'ਚ ਫਰਕ ਹੈ।
ਹੂੰ। ਗੇਮ ਗੇਮ 'ਚ ਫਰਕ ਹੈ।
ਜਦੋਂ ਮਤਲਬ ਸਟਾਰਟਿੰਗ ਏਜ ਹੈ, ਜਿਵੇਂ ਪ੍ਰੀ ਸਕੂਲ ਦੀ ਆਪਾਂ ਗੱਲ ਕਰੀਏ, ਹਾਂ, ਐਲੀਮੈਂਟਰੀ ਜਾਂ ਸਕੂਲ ਗੇਮਸ ਦੀ, ਉੱਥੇ ਬੰਦਾ ਪ੍ਰੋਫੈਸ਼ਨਲ ਨਹੀਂ ਹੁੰਦਾ, ਉੱਥੇ ਉਹਦੇ ਕੋਲ ਬਲਕ ਆਫ ਟਾਈਮ ਹੁੰਦਾ ਆਪਦੀ ਜ਼ਿੰਦਗੀ ਨੂੰ ਕਰਨ ਲਈ, ਠੀਕ ਹੈ।
ਹੂੰ। ਫਰੀ ਹਾਂ, ਸਕੂਲ ਸਕੂਲ ਗੇਮਸ ਦੀ। ਹੂੰ। ਪ੍ਰੋਫੈਸ਼ਨਲ ਨਹੀਂ ਹੁੰਦਾ। ਬਿਲਕੁਲ। ਬਿਲਕੁਲ ਬਿਲਕੁਲ।
ਉਦੋਂ ਪੜ੍ਹਾਈ ਜ਼ਰੂਰੀ ਹੈ, ਪੜ੍ਹਾਈ ਗੇਮ ਨਾਲੋਂ ਵੀ ਵੱਧ ਜ਼ਰੂਰੀ, ਠੀਕ ਹੈ।
ਬਿਲਕੁਲ ਜੀ। ਗੇਮ ਨਾਲੋਂ ਵੱਧ ਜ਼ਰੂਰੀ ਆ। ਹੂੰ।
ਉਹ ਉਦੋਂ ਬੱਚਾ ਆਪਦੀ ਪੜ੍ਹਾਈ ਨੂੰ ਲੈ ਕੇ ਦੋ ਘੰਟੇ ਸਵੇਰੇ ਤੋਂ ਸ਼ਾਮ ਨੂੰ ਲਾ ਸਕਦਾ, ਕੋਈ ਔਖੀ ਗੱਲ ਨਹੀਂ।
ਹੂੰ। ਹੂੰ। ਬਿਲਕੁਲ ਜੀ, ਜਿਹਨੇ ਕਰਨਾ ਉਹ ਸਾਰਾ ਕੁਝ ਕਰ ਸਕਦਾ।
ਸਕਰੀਨ ਟਾਈਮ, ਹਾਂ, ਸਕਰੀਨ ਟਾਈਮ ਘੱਟ ਜੇ, ਅੱਜ ਕੱਲ੍ਹ ਸਕਰੀਨ ਟਾਈਮ 'ਤੇ ਹਰ ਬੰਦਾ, ਦੋ ਸਾਲ ਦੇ ਬੱਚੇ ਤੋਂ ਲੈ ਕੇ ਨੱਬੇ ਸਾਲ ਦੇ ਬੰਦੇ ਤੱਕ ਹਰ ਸਕਰੀਨ ਟਾਈਮ, ਉਹਨੂੰ ਖਤਮ ਕਰਕੇ ਉੱਧਰ ਬੁੱਕ ਟਾਈਮ ਬਣਾ ਦਿਓ, ਸਵੇਰੇ ਸ਼ਾਮ ਦੀ ਗੇਮ ਹੁੰਦੀ ਹੈ।
ਹਾਂ। ਹੂੰ। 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 ਬਿਲਕੁਲ ਜੀ, ਬਿਲਕੁਲ ਹੋ ਸਕਦਾ।
ਹੋ ਸਕਦਾ।
ਤੇ ਦੇਖੋ ਇਹ ਮਤਲਬ ਚੱਲਦਾ ਰਹਿੰਦਾ, ਦੇਖੋ ਥੋੜ੍ਹਾ ਲੋਡ ਵੀ ਪੈਣਾ, ਕਦੇ ਈਜ਼ੀ ਵੀ ਹੋਣਾ ਕੰਪੀਟੀਸ਼ਨ ਮੁਤਾਬਕ, ਜਿਵੇਂ ਕੰਪੀਟੀਸ਼ਨ ਹੁੰਦੇ ਨੇ, ਪੜ੍ਹਾਈ ਕਰਨੀ ਵੀ ਪੈਣੀ ਹੈ ਕਈ ਵਾਰ।
ਹੂੰ।
ਆਪਾਂ ਇਹ ਵੀ ਹੁੰਦਾ ਫ੍ਰੀ ਟਾਈਮ ਹੁੰਦਾ ਉਦੋਂ ਗੇਮ ਕਰ ਲਓ। ਗੇਮ ਸਕੂਲ ਲਾਈਫ ਦੇ ਵਿੱਚ ਤਾਂ ਐਵੇਂ ਹੀ ਚੱਲਦਾ ਰਹਿਣਾ, ਅੱਗੇ ਜਾ ਕੇ ਪ੍ਰੋਫੈਸ਼ਨਲ ਬਣਦੇ ਦਾ।
ਹਾਂ, ਪ੍ਰੋਫੈਸ਼ਨਲ ਜਦੋਂ ਹੁੰਦਾ ਉਦੋਂ ਇਹ ਗੱਲ ਆਉਂਦੀ ਹੈ ਵੀ ਹਾਂ ਜ਼ਿਆਦਾ ਟਾਈਮ ਦੇਣਾ, ਅਤੇ ਥੱਲੇ ਤਾਂ ਕੋਈ ਐਡੀ ਗੱਲ।
ਹਾਂ। ਤੇ ਬਿਲਕੁਲ। ਤੇ ਤੇ ਇੱਕ ਹੁਣ ਤੁਹਾਡਾ ਜਿਹੜਾ ਮਤਲਬ ਬੁਰਾ ਅਨੁਭਵ ਕੀ ਸੀਗਾ ਗੇਮਾਂ ਦੇ?
ਬੁਰਾ ਅਨੁਭਵ ਤਾਂ ਗੇਮ ਦੇ ਵਿੱਚ ਕੁਛ ਵੀ ਨਹੀਂ ਹੁੰਦਾ ਵੈਸੇ ਤਾਂ, ਉਹਦੇ ਵਿੱਚ ਤਾਂ ਬਸ ਇਹੀ ਹੁੰਦਾ ਕਈ ਵਾਰ ਤੁਹਾਡੀ ਲੱਕ ਸਾਥ ਨਹੀਂ ਦਿੰਦੀ, ਤੁਹਾਡੇ ਇੰਜਰੀਆਂ ਵਗੈਰਾ, ਤੁਹਾਡੀ ਕੀਤੀ ਹੋਈ ਸਾਲ ਦੀ ਮਿਹਨਤ ਜੇ ਤੁਹਾਡੇ ਕੰਪੀਟੀਸ਼ਨ ਤੋਂ ਇੱਕ ਅੱਧਾ ਦਿਨ ਪਹਿਲਾਂ ਹੀ ਇੰਜਰੀ ਹੋ ਜਾਏ ਜਾਂ ਕੋਈ ਇੱਦਾਂ ਦੀ ਇੰਜਰੀ ਹੋ ਜਾਏ ਜੋ ਤੁਹਾਨੂੰ ਲਾਈਫ ਟਾਈਮ ਹੀ ਰਹਿ ਜੇ, ਤਾਂ ਉਹ ਉਹ ਜਿਹੜਾ ਰਿਗਰੈਟ ਹੈ ਫਿਰ ਉਹ ਬੰਦੇ ਦੇ ਸਾਰੀ ਜ਼ਿੰਦਗੀ ਦਿਮਾਗ 'ਚੋਂ ਜਾਂਦਾ।
ਹਾਂਜੀ। ਹੂੰ। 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 ਰਾਈਟ। ਜਾਂਦਾ।
ਇਹ ਇੱਕ ਚੀਜ਼ ਹੈ, ਇਹ ਇੱਕ ਨਸ਼ਾ ਹੈ, ਜਿਹੜਾ ਬੰਦਾ ਗਰਾਊਂਡ 'ਚ ਵੜ ਗਿਆ ਉਹਨੂੰ ਦੇਖ ਕੇ ਫਿਰ ਛਾਲਾਂ ਮਾਰ, ਠੀਕ ਹੈ, ਫਿਰ ਉਹਨੂੰ ਅਫਸੋਸ ਸਾਰੀ ਜ਼ਿੰਦਗੀ ਮਰਦੇ ਦਮ ਤੱਕ ਰਹਿੰਦੀ।
ਹੂੰ। ਹੂੰ। ਛਾਲਾਂ ਮਾਰਦਾ, ਬਿਲਕੁਲ। ਹੂੰ। ਜਿਵੇਂ ਇੱਕ ਵਾਰ ਆਪਾਂ ਖੇਡਾਂ ਵਤਨ ਪੰਜਾਬ ਦੀਆਂ 'ਤੇ ਗਏ ਸੀਗੇ, ਮੇਬੀ ਆਪਾਂ ਨੂੰ ਦੋ ਤਿੰਨ ਸਾ- ਦੋ ਕੁ ਸਾਲ ਪਹਿਲਾਂ ਦੀ ਗੱਲ ਹੈ, ਤੁਹਾਡੇ ਮਨ ਦੇ ਵਿੱਚ ਕੀ ਆ ਰਿਹਾ ਸੀ ਗੋਲਾ ਸਿੱਟਦਿਆਂ ਨੂੰ ਦੇਖ ਕੇ?
ਮੈਂ ਉਹ ਤਾਂ ਜੀ ਮੈਂ ਤਾਂ ਆਪਾਂ ਤਾਂ ਫਿਰ ਵੀ ਅਜੇ ਅਠੱਤੀ ਉਨਤਾਲੀ ਸਾਲ ਦੇ ਆ, ਤਾਂ ਜਿਹੜੇ ਅੱਸੀ ਅੱਸੀ ਸਾਲ ਦੇ ਹੋਏ ਫਿਰਦੇ ਨੇ, ਉਹਨਾਂ ਦਾ ਵੀ ਜੀਅ ਕਰਦਾ।
ਹਾਂ, ਨੈਚੁਰਲ ਹੀ ਹੈ। ਹਾਂ, ਉਹ ਵੀ ਸਿੱਟੀ ਜਾਂਦੇ ਨੇ। ਹਾਂ ਹਾਂ।
ਇਹ ਉਹੀ ਗੱਲ ਹੈ ਵੀ ਇਹ ਨਸ਼ਾ ਹੈ, ਇਹ ਫਿਰ ਛੁੱਟਦਾ ਨਹੀਂ, ਬਹੁਤ ਔਖਾ।
ਛੁੱਟਦਾ ਨੀ। ਬਿਲਕੁਲ ਜੀ, ਬਿਲਕੁਲ। ਤੇ ਇੱਕ ਇਹ ਵੀ ਦੱਸੋ ਜੀ ਸਾਨੂੰ ਵੀ ਜਿੱਦਾਂ ਮਤਲਬ ਆਪਾਂ ਕਹਿ ਦਿੰਦੇ ਆ ਵੀ ਇੱਕ ਕਿਸੇ ਨੂੰ ਫੋਰਸਫੁਲੀ ਕਿਸੇ ਗੇਮ ਦੇ ਵਿੱਚ ਧੱਕਿਆ ਜਾ ਸਕਦਾ?
ਜੇ ਤੁਸੀਂ ਫੋਰਸਫੁਲੀ ਕਿਸੇ ਨੂੰ ਕਿਸੇ ਵੀ ਚੀਜ਼ ਦੇ ਵਿੱਚ ਧੱਕੋਗੇ ਤਾਂ ਤੁਸੀਂ ਉਹਦਾ ਫਿਰ ਨਤੀਜਾ ਵਧੀਆ ਨਹੀਂ ਮਿਲ ਮਿਲਦਾ।
ਓਕੇ।
ਬੱਚੇ ਦੇਖਣਾ ਪੈਂਦਾ ਵੀ ਇਹ ਕਿੱਧਰ ਜਾ ਸਕਦਾ।
ਜੇ ਜਿੱਦਾਂ ਮਤਲਬ ਕਿ ਆਪਾਂ ਦੇਖੋ ਤੁਸੀਂ ਮੈਨੂੰ ਕਈ ਵਾਰ ਮੈਨੂੰ ਹਨਾ ਕਮੈਂਟ ਵੀ ਆਉਂਦਾ ਜਾਂ ਆਪਾਂ ਕਿਸੇ ਤੋਂ ਮਤਲਬ ਸੁਣਨ ਨੂੰ ਮਿਲਦਾ ਜਾਂ ਕਿਸੇ ਦੀ ਕਾਲ ਆਉਂਦੀ ਕਿ ਮੇਰੇ ਬੱਚੇ ਨੂੰ ਜੀ ਆਹ ਗੇਮ ਦੇ ਵਿੱਚ ਪਾਓ, ਪਰ ਮੈਂ ਦੇਖਦਾ ਹੁੰਦਾ ਵੀ ਇਹ ਬੱਚਾ ਇਹ ਗੇਮ ਦੇ ਨਹੀਂ ਕਰ ਸਕਦਾ।
ਹੂੰ ਹੂੰ
ਮੰਨ ਕੇ ਚੱਲੋ ਸਪੋਜ਼ ਕਰੋ ਕਿ ਕਿਸੇ ਨੇ ਮੈਨੂੰ ਕਹਿ ਤਾ ਕਿ ਬੱਚੇ ਨੂੰ ਮੇਰੇ ਨੂੰ ਆਰਚਰੀ 'ਚ ਪਾ ਦਿਓ, ਮੰਨ ਕੇ ਚੱਲੋ ਵੀ ਉਹਨਾਂ ਨੇ ਕਹਿ ਤਾ ਵੀ ਆਰਚਰੀ ਆਰਚਰੀ ਕਰਵਾਓ ਇਹ ਤੋਂ, ਠੀਕ ਹੈ, ਤੇ ਮੈਂ ਉਹਨਾਂ ਨੂੰ ਕਹਿ ਰਿਹਾ ਕਿ ਵੀ ਬੱਚਾ ਤੁਹਾਡਾ ਆਰਚਰੀ ਵਾਲਾ ਨਹੀਂ ਹੈਗਾ।
ਹੂੰ ਹੂੰ।
ਉਹ ਆਪਾਂ ਨੂੰ ਬਾਡੀ ਲੈਂਗੁਏਜ ਤੋਂ ਬੱਚੇ ਦੇ ਪਤਾ ਲੱਗਾ ਕਿ ਇਹ ਅ, ਸੰਭਵ ਆ ਕਿ ਜਿਹੜੇ ਮਤਲਬ ਜਿਵੇਂ ਪੇਰੈਂਟਸ ਕਹਿ ਦਿੰਦੇ ਜਾਂ ਕੋਈ ਵੀ ਕਹਿ ਦਿੰਦਾ ਵੀ ਸਾਡੇ ਬੱਚੇ ਨੂੰ ਇਹ ਗੇਮ ਦੇ ਵਿੱਚ ਪਾਓ, ਕਿ ਉਹ ਬੱਚਾ ਉਹੀ ਗੇਮ ਦੇ ਵਿੱਚ ਸਕਸੈਸ ਹੋਊ?
ਨਹੀਂ, ਇਹ ਬੱਚੇ ਦੀ ਬੋਡੀ ਤੋਂ ਅਤੇ ਉਹਦੇ ਇੰਟਰਸਟ ਤੋਂ, ਠੀਕ ਹੈ, ਅਤੇ ਉਹਨੂੰ ਕਿੱਦਾਂ ਦਾ ਮਾਹੌਲ ਮਿਲੇ।
ਇੰਟਰਸਟ ਤੋਂ। ਹੂੰ। ਜ਼ਿਆਦਾ ਮਾਹੌਲ।
ਜਿਵੇਂ ਹੁਣ ਸ਼ੂਟਿੰਗ ਵਗੈਰਾ ਨੇ, ਆਪਣੇ ਰੇਂਜਾਂ ਨਹੀਂ ਅਤੇ ਮਹਿੰਗੀ ਗੇਮ ਹੈ, ਠੀਕ ਹੈ, ਉਹਨਾਂ ਨੂੰ ਆਪਾਂ ਕਿਵੇਂ ਅਫੋਰਡ ਕਰਾਂਗੇ?
ਹੂੰ। ਮਹਿੰਗੀ ਗੇਮ ਹੈ। ਬਿਲਕੁਲ।
ਅਤੇ ਬਾਕੀ ਬੰਦੇ ਦੀ ਸਟਰੈਂਥ ਬੋਡੀ ਹੁੰਦੀ ਇੱਕ ਬੰਦੇ ਦੀ, ਪਹਿਲੇ ਦਿਨ ਹੀ ਕੋਈ ਪਤਲਾ ਜਿਹਾ ਉਹਨੂੰ ਕਹਿ ਦਈਏ ਥਰੋ ਕਰ ਲੈ, ਉਹ ਕਿਵੇਂ ਕਰੂਗਾ?
ਹੂੰ। ਬਿਲਕੁਲ ਜੀ।
ਠੀਕ ਹੈ, ਬਾਹਲੇ ਭਾਰੇ ਬੰਦੇ ਨੂੰ ਆਪਾਂ ਰੇਸ 'ਤੇ ਲਾ ਦਈਏ ਅਤੇ ਠੀਕ।
ਹੂੰ। ਮੈਂ ਉਹੀ ਗੱਲ ਆ ਗਈ ਨਾ ਵੀ ਜਿਵੇਂ ਅਪ-
ਹਾਂ, ਇਹ ਬੱਚੇ ਨੇ ਦੇਖਣਾ ਅਤੇ ਉਹਦੇ ਕੋਚ ਦੇ ਉੱਤੇ ਬੜਾ ਕੁਛ ਨਿਰਭਰ ਹੈ ਵੀ ਕੋਚ ਨੇ ਉਹਨੂੰ ਸਿਲੈਕਟ ਕਰਾਉਣੀ ਗੇਮ ਵੀ ਤੂੰ ਇੱਧਰ ਜਾ ਸਕਦਾ।
ਹਾਂ, ਅਸਲ ਦੇ ਵਿੱਚ ਜਿਹੜੀ ਕੋਚ ਦੀ ਅੱਖ ਹੈ ਉਹ ਪਾਰਖੀ ਹੁੰਦੀ ਹੈ, ਉਹ ਚੁਣਦਾ ਹੈ ਕਿ ਕਿਹੜਾ ਬੱਚੇ ਨੇ ਕਿਹੜੀ ਗੇਮ ਕਰਨੀ ਹੈ, ਉਹ ਪ- ਉਹ ਚੁਣਦਾ ਹੈ।
ਹਾਂ, ਬਿਲਕੁਲ। ਬਿਲਕੁਲ ਬਿਲਕੁਲ।
ਤੇ ਜਦੋਂ ਉਹਨੂੰ ਫੋਰਸਲੀ ਮਤਲਬ ਕਿਹਾ ਜਾਂਦਾ ਕਿ ਮਤਲਬ ਇਹ ਤੂੰ ਆਹ ਗੇਮ ਇਹ ਬੱਚੇ ਦੀ ਕਰਵਾ, ਜਾਂ ਕੋਈ ਪੇਰੈਂਟਸ ਕਹਿ ਦਿੰਦਾ ਕਿ ਮੈਨੂੰ ਨਹੀਂ ਲੱਗਦਾ ਵੀ ਇਹ ਸੰਭਵ ਹੈਗਾ,
ਨਹੀਂ, ਉਹ ਗਲਤ ਹੁੰਦਾ।
ਇਹ ਗਲਤ ਹੈ ਕਿ ਬੱਚੇ ਦਾ ਇੰਟਰਸਟ ਹੋਣਾ ਪਲੱਸ ਉਹਦੀ ਬਾਡੀ ਦਾ ਉਹਦਾ ਸਾਥ ਦੇਣਾ, ਮਤਲਬ ਇਹ ਕਾਫੀ ਗੱਲਾਂ ਜਿਹੜੀਆਂ ਹੈਗੀਆਂ ਨੇ ਇਹ ਇੱਕ ਦੂਜੇ ਨਾਲ ਬਹੁਤ ਕੰਬੀਨੇਸ਼ਨ ਹੋਣਾ ਜ਼ਰੂਰੀ ਹੈ।
ਕੰਬੀਨੇਸ਼ਨ ਹੋਣਾ ਚਾਹੀਦਾ ਜਦੋਂ ਸਾਰਾ ਕੁਛ।
ਹਾਂ, ਵਕੀਲ ਸਾਹਿਬ, ਇੱਕ ਹੋਰ ਗੱਲ ਮੇਰੇ ਦਿਮਾਗ 'ਚ ਆ ਰਹੀ ਸੀ ਕਿ ਬੱਚਿਆਂ ਦੀ ਜਿਹੜੀ ਡਾਈਟ ਹੈ, ਠੀਕ ਆ, ਉਹਨੂੰ ਕਿਵੇਂ ਮਤਲਬ ਬੱਚਿਆਂ ਨੂੰ ਜਿਹੜਾ ਡਾਈ- ਕਈ ਵਾਰ ਬੱਚੇ ਮੈਨੂੰ ਪੇਰੈਂਟਸ ਦੇ ਫੋਨ ਵੀ ਆਉਂਦੇ ਨੇ ਜਿਵੇਂ ਕਈ ਵਾਰ ਕਿ ਸਾਡਾ ਬੱਚਾ ਦੁੱਧ ਨਹੀਂ ਪੀਂਦਾ ਜੀ, ਸਾਡਾ ਬੱਚਾ ਖਾਣਾ ਨਹੀਂ ਪ੍ਰੋਪਰ ਖਾਂਦਾ ਜੀ, ਠੀਕ ਆ, ਤੇ ਬੱਚਾ ਜੀ ਪ੍ਰੋਪਰ ਵਰਕਆਊਟ ਨਹੀਂ ਕਰ ਰਿਹਾ, ਸਾਡੇ ਬੱਚੇ ਦੀ ਵਜਨ ਨਹੀਂ ਵਧ ਰਿਹਾ, ਗਰੋਥ ਨਹੀਂ ਕਰ ਰਿਹਾ, ਤੇ ਇਹਨੂੰ ਤੁਸੀਂ ਕਹੋ ਵੀ ਖਾਣਾ, ਉਹ ਉਹ ਕਿੱਦਾਂ ਮਤਲਬ ਉਹ ਚੀਜ਼ ਨੂੰ ਆਪਾਂ ਅ, ਬੱਚਿਆਂ ਨੂੰ ਮਤਲਬ ਕਰਨ ਲਈ ਆਪਾਂ ਮਤਲਬ ਕਹਿ ਸਕਦੇ ਹਾਂ?
ਹੂੰ।
ਹਾਂ, ਇਹ ਬੜੀ ਮਤਲਬ ਮੇਨ ਚੀਜ਼ ਹੈ
ਹੂੰ।
ਡਾਈਟ, ਟਾਈਮ ਸ਼ਡਿਊਲ ਹੁੰਦਾ ਜਿਹੜਾ, ਠੀਕ ਹੈ।
ਹੂੰ।
ਇਹ ਹਰ ਚੀਜ਼ ਨੂੰ ਮਤਲਬ ਤਰਤੀਬਵਾਰ ਲੈਣਾ ਪੈਂਦਾ ਜ਼ਿੰਦਗੀ 'ਚ ਵੀ ਮੈਂ ਇੰਨੇ ਵਜੇ ਉੱਠਣਾ
ਬਿਲਕੁਲ। ਬਿਲਕੁਲ ਜੀ।
ਅਤੇ ਫਿਰ ਖਾਣਾ ਕੀ ਹੈ। ਅੱਜ ਕੱਲ੍ਹ ਬੰਦੇ ਆਪਾਂ ਆਪਦੇ ਬੱਚਿਆਂ ਨੂੰ ਲੋਕ ਭੇਜ ਦਿੰਦੇ ਨੇ ਜਿੰਮ 'ਚ,
ਬਿਲਕੁਲ। ਜਿੰਮ 'ਚ, ਹਾਂਜੀ।
ਠੀਕ ਹੈ। ਅਤੇ ਅਸੀਂ ਇਹ ਸਮਝਦੇ ਹਾਂ ਵੀ ਜਿੰਮ ਹੈ ਜਿਹੜਾ ਉਹ ਇੱਕ ਪੰਪ ਮਸ਼ੀਨ ਹੈ, ਹੋਰ ਕੁਛ ਨਹੀਂ ਹੈਗਾ।
ਬਿਲਕੁਲ ਜੀ।
ਜਿੰਨਾ ਚਿਰ ਕਰਦੇ ਤੁਹਾਡੇ ਮਸਲ ਨੇ ਜਿਹੜੇ ਉਹ ਪੰਪ ਹੋ ਜਾਂਦੇ ਨੇ, ਉਹ ਤੋਂ ਬਾਅਦ ਖਤਮ।
ਹੂੰ।
ਅਤੇ ਨਾਲ ਨਾਲ ਉਹ ਤੁਹਾਨੂੰ ਡੱਬਾ ਬੰਦ ਸਪਲੀਮੈਂਟ 'ਤੇ ਲਾ ਦਿੰਦੇ।
ਉਦੋਂ ਬਾਅਦ ਖਤਮ। ਸਪਲੀਮੈਂਟ।
ਹਜੇ ਸਪਲੀਮੈਂਟ ਵੀ ਕਿਸੇ ਹੱਦ ਤੱਕ ਵਧੀਆ ਹੋਣਗੇ, ਪਰ ਸਟੀਰੋਇਡ 'ਤੇ ਲਾ ਦਿੰਦੇ ਨੇ।
ਹੂੰ।
ਹਾਂ, ਅਤੇ ਬੱਚੇ ਨੂੰ ਸਭ ਤੋਂ ਪਹਿਲਾਂ ਤਾਂ ਜਿਵੇਂ ਆਪਦੇ ਘਰ ਦੀ ਖੁਰਾਕ, ਦੇਸੀ ਖੁਰਾਕ, ਦੁੱਧ, ਅੰਡਾ, ਹਾਂ, ਫਲ ਫਰੂਟ, ਰੋਟੀ ਵਧੀਆ ਪ੍ਰੋਪਰ ਜਿਹੜੀ ਆਪਣੀ ਪਿੰਡਾਂ ਦੀ ਖੁਰਾਕ ਹੈ, ਉਹੀ ਖਾਣੀ ਚਾਹੀਦੀ।
ਸਟੀਰੋਇਡ ਉਹ ਮਾੜਾ। ਦੇਸੀ ਆਂਡੇ, ਦੇਸੀ ਘਿਓ। ਹੂੰ। ਹੂੰ ਹੂੰ। ਹੂੰ।
ਅਤੇ ਉਹਦੇ ਨਾਲ ਨਾਲ ਆਪਦਾ ਵਰਕਆਊਟ ਕਰੇ ਬੰਦਾ।
ਹੂੰ।
ਦੇਖੋ, ਕੋਈ ਵੀ ਗੇਮ ਕਰਨੀ ਹੈ, ਮੇਰੇ ਹਿਸਾਬ ਨਾਲ ਰਨਿੰਗ ਮਸਟ ਹੈ, ਠੀਕ ਹੈ।
ਰਨਿੰਗ ਮਸਟ, ਸਹੀ ਗੱਲ ਹੈ, ਜ਼ਰੂਰੀ ਹੈ ਜੀ।
ਹਾਂ, ਰਨਿੰਗ ਰਨਿੰਗ ਨਾਲ ਓਵਰਆਲ ਬਾਡੀ ਦੀ ਐਕਸਰਸਾਈਜ਼ ਹੁੰਦੀ ਹੈ, ਠੀਕ ਹੈ ਨਾ।
ਬਿਲਕੁਲ। ਬਿਲਕੁਲ।
ਇਹ ਚੀਜ਼ ਕਰੋਗੇ, ਡਾਈਟ ਪ੍ਰੋਪਰ ਕਰੋਗੇ ਅਤੇ ਰੈਗੂਲਰ ਰਹੋਗੇ, ਸਵੇਰੇ ਕਰੋ, ਸ਼ਾਮ ਨੂੰ ਕਰੋ, ਘੰਟਾ ਘੰਟਾ ਲਾਓ, ਤਾਂ ਇੱਕ ਦਿਨ ਆ ਜਾਂਦਾ ਵੀ ਜਿੱਦੇ ਤੁਹਾਨੂੰ ਤੁਹਾਡਾ ਗੋਲ ਆ ਜਿਹੜਾ ਉਹ ਅਚੀਵ ਕਰ ਲੈਂਦੇ।
ਬਿਲਕੁਲ। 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 ਬਿਲਕੁਲ।
ਹਾਂਜੀ।
ਅਤੇ ਜਿਵੇਂ ਹੁਣ ਮੰਨ ਕੇ ਚੱਲੋ ਅੱਜ ਕੱਲ੍ਹ ਬੱਚੇ ਦੁੱਧ ਵਗੈਰਾ ਨਹੀਂ ਪੀਂਦੇ, ਉਹਨਾਂ ਨੂੰ ਕੋਈ ਲਾਲਚ ਦੇ ਕੇ ਜਿਵੇਂ ਕੋਈ ਵਿੱਚ ਆਪਾਂ ਕਹਿੰਦੇ ਵੀ ਚਾਕਲੇਟ ਪਾ ਕੇ ਜਾਂ ਕੁਛ ਪਾ ਕੇ ਦੇਣਾ ਸਹੀ ਹੈ?
ਨਹੀਂ ਜੀ, ਉਹ ਕੋਈ ਸਹੀ ਨਹੀਂ
ਓਕੇ।
ਕਿਉਂਕਿ ਚਾਕਲੇਟ ਦਾ ਆਪ ਇੱਕ ਕਫੇਨ,
ਬਿਲਕੁਲ ਜੀ।
ਉਹਦਾ ਨਸ਼ਾ ਛੋਟਾ।
ਬਿਲਕੁਲ।
ਅਤੇ ਬਾਕੀ ਜੇ ਕੋਈ ਹੋਰ ਚੀਜ਼ ਵੀ ਪਾਉਣੇ ਆ, ਬਹੁਤ ਸਹੀ ਨਹੀਂ।
ਬਿਲਕੁਲ ਜੀ।
ਹਾਂ, ਉਹਦੇ ਵਿੱਚ ਤੁਸੀਂ ਪਾ ਸਕਦੇ ਹੋ ਆਪਣੀਆਂ ਦੇਸੀ ਚੀਜ਼ਾਂ ਜਿਹੜੀਆਂ ਅਸੀਂ ਪਹਿਲਾਂ ਸੀ ਆਪਣੇ ਕੋਲ।
ਹੂੰ।
ਜਿਵੇਂ ਤੁਸੀਂ ਉਹਦਾ ਰੂਪ ਬਦਲ ਦਿਉ, ਦਲੀਆ ਬਣਾ ਦਿਉ, ਠੀਕ ਹੈ, ਅਤੇ ਖੀਰ ਬਣਾ ਦਿਉ, ਜੋ ਆਪਣੀਆਂ ਖੁਰਾਕਾਂ ਸੀਗੀਆਂ, ਬਦਾਮ ਪਾ ਦਿਉ, ਹਾਂ, ਠੀਕ ਹੈ ਨਾ, ਅਤੇ ਹਲਦੀ ਪਾ ਦਿਉ, ਨਾਲੇ ਜਿਹੜੀ ਇੰਜਰੀ ਹੈ ਉਹਨੂੰ ਸੈੱਟ ਕਰਦੀ ਹੈ ਉਹ।
ਬਿਲਕੁਲ। ਦਲੀਆ ਬਣਾ ਦਿਓ। ਹੂੰ। ਖੀਰ ਬਣਾ ਦਿਓ, ਬਦਾਮ ਪਾ ਦਿਓ, ਕਾਜੂ ਪਾ ਦਿਓ ਵਿੱਚ, ਹਾਂ। ਹੂੰ। ਹੂੰ। ਬਿਲਕੁਲ। ਬਿਲਕੁਲ ਜੀ, ਬਿਲਕੁਲ।
ਵੀ ਜੇ ਤੁਸੀਂ ਕਹੋ ਵੀ ਪ੍ਰੋਟੀਨ ਪਾ ਤਾ, ਡੱਬੇ ਬੰਦ ਸਪਲੀਮੈਂਟ ਪਾਤੇ ਜਾਂ ਕੋਈ ਫਲੇਵਰ ਪਾਤੇ, ਉਹ ਪਿਆਉਣ ਨੂੰ ਤਾਂ ਫਿਰ ਨਾ ਪਿਆਓ।
ਹੂੰ। ਹੂੰ। ਨਾ ਪਿਆਓ। ਬਿਲਕੁਲ ਜੀ। ਚਲੋ, ਅੱਜ ਲਈ ਬਹੁਤ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਪਹੁੰਚੇ ਸਾਡੇ ਕੋਲ ਆਪਣਾ ਕੀਮਤੀ ਟਾਈਮ ਕੱਢ ਕੇ, ਅਤੇ ਦੁਬਾਰਾ ਫਿਰ ਆਪਾਂ ਇੱਕ ਦਿਨ ਬੈਠਾਂਗੇ ਅਤੇ ਕੁਛ ਹੋਰ ਵੀ ਗੱਲਾਂ ਕਰਾਂਗੇ।
ਹਾਂਜੀ, ਕੋਈ ਨਹੀਂ, ਧੰਨਵਾਦ।
ਧੰਨਵਾਦ ਜੀ ਤੁਹਾਡਾ।